ਕਾਂਗਰਸ ਪਾਰਟੀ ਦੀ ਬਹੁਤ ਵਧੀਆ ਕਾਰਗੁਜ਼ਾਰੀ ਪੰਜਾਬ 'ਚ ਰਹੀ ਹੈ। 13 ਚੋਂ 7 ਸੀਟਾਂ ਉਹਨਾਂ ਨੇ ਬਹੁਤ ਵੱਡੇ ਮਾਰਜਨ ਨਾਲ ਜਿੱਤੀਆਂ ਵਾ ਤੇ ਕਾਂਗਰਸ ਪਾਰਟੀ ਇਸ ਵੇਲੇ ਜਿਹੜੀ ਆ ਫੁੱਲ ਮੂਡ ਦੇ ਵਿੱਚ ਆ ਕਿ ਅਸੀਂ 2027 ਦੀਆਂ ਆਉਣ ਵਾਲੀਆਂ ਜਿਹੜੀਆਂ ਅਸੈਂਬਲੀ ਚੋਣਾਂ, ਉਹਨਾਂ 'ਚ ਆਪਣੀ ਸਰਕਾਰ ਬਣਾਉਣੀ ਹੈ। ਔਰ ਅੱਜ ਤੋਂ ਇਸ ਇਲੈਕਸ਼ਨ ਤੋਂ ਇਹ ਲੱਗਦਾ ਵੀ ਜਿਹੜੇ ਪੰਜਾਬ ਦੇ ਲੋਕ ਆ, ਉਹ ਕਾਂਗਰਸ ਪਾਰਟੀ ਨੂੰ ਚਾਹੁੰਦੇ ਆ। ਵੇਖੋ, ਜਦੋਂ ਇਲੈਕਸ਼ਨ ਜਿੱਤਣੀ ਹੁੰਦੀ ਹੈ ਨਾ ਜੀ, ਸਾਰੀਆਂ ਹੀ ਪਾਰਟੀਆਂ ਜਿਹੜੀਆਂ ਲੋੜ ਤੋਂ ਵੱਧ ਲੋਕਾਂ ਦੇ ਨਾਲ ਵਾਅਦੇ ਕਰਦੀਆਂ, ਉਹਨਾਂ ਵਿੱਚੋਂ ਆਮ ਆਦਮੀ ਪਾਰਟੀ ਨੇ ਵੀ ਇਸੇ ਤਰ੍ਹਾਂ ਕੀਤਾ। ਤੋਂ ਵੱਡੀ ਗੱਲ ਇਸ ਵੇਲੇ ਲਾਅ ਐਂਡ ਆਰਡਰ ਦੀ ਹੈ ਜਿਹੜੀ ਆਪਣੇ ਏਰੀਏ ਦੇ ਵਿੱਚ ਆ ਜਾਂ ਸਾਰੇ ਪੰਜਾਬ 'ਚ ਆ। ਜਿੱਦਾਂ ਦਾ ਇੱਥੇ ਮਸਲਾ ਇਸ ਵੇਲੇ ਚੱਲ ਰਿਹਾ ਸਾਰੇ ਹੀ, ਕੋਈ ਸੜਕ ਤੇ ਨਹੀਂ ਜਾ ਸਕਦਾ, ਕੋਈ ਬੀਬੀਆਂ ਆਪਣੇ ਆਪ ਇਕੱਲੇ ਨਹੀਂ ਹੋ ਸਕਦੀਆਂ। ਦੇਖੋ, ਸਰਕਾਰ ਦਾ ਕੰਮ ਹੈ ਜੀ, 3 ਸਾਲ 'ਚ ਲੋਕਾਂ ਨਾਲ ਵਾਅਦੇ ਕੀਤੇ, ਪੂਰੇ ਕਰੇ। ਬਾਕੀ ਸਾਡੀ ਕਾਂਗਰਸ ਪਾਰਟੀ ਵੱਲੋਂ ਫੁੱਲ ਯਤਨ ਆ ਕਿ ਉਹ ਲੋਕਾਂ ਦੇ ਵਿੱਚ ਅੱਜ ਤੋਂ ਹੀ ਵਿਚਰਨਾ ਸ਼ੁਰੂ ਕਰ ਦੂਗੀ। ਬਹੁਤ ਵੱਡੀ ਉਮੀਦ ਆ ਵੀ 2027 'ਚ ਕਾਂਗਰਸ ਸਰਕਾਰ ਬਣੂਗੀ ਜੀ। ਪਾਰਟੀ ਆ ਉਹ ਜੇ ਕੁਝ ਕਰੂਗੀ ਤੇ ਲੋਕਾਂ 'ਚ ਵਿਚਰ ਜੂਗੀ, ਨਹੀਂ ਤੇ ਲੋਕਾਂ ਨੇ ਜੋ ਉਹਨਾਂ ਨੂੰ ਵਿਖਾਤਾ ਵਾ ਵੀ ਜੋ ਤੁਹਾਡੇ ਪੱਲੇ ਆ, ਉਸ ਹਿਸਾਬ ਨਾਲ ਹੀ ਉਹਨਾਂ ਨੂੰ ਵੋਟਾਂ ਪਈਆਂ ਵਾ। ਇਲੈਕਸ਼ਨ ਖਤਮ ਹੁੰਦਿਆਂ ਹੀ ਜਿਹੜਾ ਇੱਕ ਬਹੁਤ ਵੱਡਾ ਝਟਕਾ ਦਿੱਤਾ ਵਾ ਪੰਜਾਬ ਦੇ ਲੋਕਾਂ ਨੂੰ ਬਿਜਲੀ ਦੇ ਦਰਾਂ ਦੇ ਵਿੱਚ ਵਾਧਾ ਕਰਕੇ, ਤੇ ਇਹਦੇ ਨਾਲ ਜਿਹੜਾ ਬਹੁਤ ਵੱਡਾ ਕਰੋੜਾਂ ਰੁਪਈਆਂ ਦਾ ਬੋਝ ਪੈਣਾ ਵਾ ਪੰਜਾਬ ਸਰਕਾਰ ਨੇ ਜਿਹੜਾ ਪਾਇਆ ਵਾ।
ਕਿਵੇਂ ਵੇਖਦੇ ਹੋ, ਕਾਂਗਰਸ ਪਾਰਟੀ ਦੀਆਂ 7 ਸੀਟਾਂ, ਤਿੰਨ, ਦੋ ਆਜ਼ਾਦ ਵੀ ਉਮੀਦਵਾਰ ਜਿਹੜੇ ਨੇ ਜਿੱਤੇ ਨੇ, ਤਾਂ ਹੁਣ ਇੱਕ ਕੌਨਫੀਡੈਂਸ ਜਿਹੜਾ ਸੀਗਾ ਆਮ ਆਦਮੀ ਪਾਰਟੀ ਨੂੰ ਕਿ ਸਾਡੇ 92 ਐਮਐਲਏ ਨੇ, ਅਸੀਂ ਤਾਂ ਜਿੱਤੇ ਪਏ ਆ। ਹੁਣ ਇਹੀ ਕੌਨਫੀਡੈਂਸ ਕਿਤੇ ਕਾਂਗਰਸ 27 ਦੇ ਵਿੱਚ ਨਾ ਲੈ ਜਾਵੇ ਕਿ ਸਾਡੇ 7 ਐਮਪੀ ਨੇ, ਹੁਣ ਅਸੀਂ ਤਾਂ ਜਿੱਤੇ ਆ। ਇਹ ਸ਼ਾਇਦ ਇਹ ਵਾਕਈ ਕਿਸੇ ਨੇ ਕਮੈਂਟ ਬਾਕਸ ਦੇ ਵਿੱਚ ਗੱਲ ਕੀਤੀ ਸੀ, ਇਹ ਵਾਕਈ ਬਿਲਕੁਲ ਸਹੀ। ਕਿਵੇਂ ਵੇਖਦੇ ਜੀ?
ਔਰ ਅਸੀਂ ਨਹੀਂ ਸਮਝਦੇ ਵੀ ਓਵਰ ਕੌਨਫੀਡੈਂਸ ਕਦੀ ਵੀ ਕਰਨਾ ਚਾਹੀਦਾ, ਕਿਸੇ ਨੂੰ ਵੀ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਪਿੱਛੇ ਜੇ ਅਸੀਂ ਆਪਣੇ ਟੋਟਲ ਜਿਹੜੇ ਇੰਡਸਟਰੀਅਲਿਸਟ ਤਰਨਤਾਰਨ ਦੇ ਲੈ ਕੇ ਐਸਐਸਪੀ ਸਾਹਿਬ ਨੂੰ ਤਰਨਤਾਰਨ ਵੀ ਮਿਲੇ ਸੀ ਵੀ ਜਿਹੜੇ ਇੱਥੇ ਨਿੱਤ ਦਿਨ ਦੀਆਂ ਚੋਰੀਆਂ ਕਾਫੀ ਸੈਲਰਾਂ ਤੇ ਵੀ ਹੋਈਆਂ, ਇਹਨਾਂ ਨੂੰ ਕਈ ਵਾਰ ਕੋਈ ਉਲਟ ਪੁਲਟ ਫੋਨ ਵੀ ਆਉਂਦੇ ਆ ਜਾਂ ਇਹੋ ਜਿਹੀ ਪੋਜੀਸ਼ਨ ਤੇ ਉਹਨਾਂ ਭਰੋਸਾ ਦਵਾਇਆ ਸੀ ਵੀ ਅਸੀਂ ਯਤਨ ਕਰਾਂਗੇ ਵੀ ਕੋਈ ਇਹੋ ਜਿਹੀ ਪੋਜੀਸ਼ਨ ਨਾ ਆਵੇ। ਇੱਥੇ ਐਮਐਲਏ ਦਾ ਦਫ਼ਤਰ ਹੀ ਸੇਫ ਨਹੀਂ ਹੈ, ਤੁਸੀਂ ਹੋਰ ਬਾਕੀ ਜਿਹੜੀ ਆਮ ਜਨਤਾ ਉਹਦੇ ਬਾਰੇ ਕੀ ਕਹਿ ਸਕਦੇ ਜੇ? ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਜੇ ਵੀ ਐਮਐਲਏ ਦਾ ਦਫ਼ਤਰ ਦੇ ਵਿੱਚ ਚੋਰੀ ਹੋ ਸਕਦੀ ਹੈ ਤੇ ਬਾਕੀ ਸ਼ਹਿਰ ਵਾਲੇ ਜਿਹੜੇ ਆ ਉਹਨਾਂ ਦਾ ਤੇ ਬਹੁਤ ਮੰਦਾ ਹਾਲ ਹੈ। ਸਾਡੇ ਡਿਸਟ੍ਰਿਕਟ ਹੈੱਡ ਨੂੰ, ਪੰਜਾਬ ਪੁਲਿਸ ਨੂੰ ਬੇਨਤੀ ਆ ਕਿ ਵੇਖੋ, ਇਹ ਕਿਤੇ ਕਿਤੇ ਪੀਸੀਆਰ ਨਹੀਂ ਹੈ ਜੀ, ਆਪਣੇ ਏਰੀਏ ਦੇ ਵਿੱਚ ਬਹੁਤ ਘੱਟ ਆ। ਜੇ ਉਹਨਾਂ ਨੂੰ ਮਿਲੇ, ਉਹ ਕਹਿੰਦੇ ਸਾਡੇ ਕੋਲ ਕੋਈ, ਤੇ ਪੰਜਾਬ ਪੁਲਿਸ ਨੂੰ ਚਾਹੀਦਾ ਜੀ, ਪੰਜਾਬ ਸਰਕਾਰ ਨੂੰ ਵੀ ਇਹਨਾਂ ਨੂੰ ਹਰ ਤਰ੍ਹਾਂ ਦੇ ਜੰਤਰ ਮੁਹੱਈਆ ਕਰਾਵੇ।
ਜਿੱਥੇ ਪੂਰੇ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੀ ਕਾਰਜਕਾਰੀ ਜਿਹੜੀ ਹੈ ਉਹ ਵਧੀਆ ਸਾਬਤ ਹੋਈ, ਕਿਉਂਕਿ ਰੁਝਾਨ ਜਿਹੜੇ ਸੀਗੇ ਉਹ ਵਾਕਈ ਨਤੀਜਿਆਂ ਤੇ ਬਦਲਦੇ ਹੋਏ ਜਿਹੜੇ ਨਜ਼ਰ ਆਏ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਥੇ ਪੋਜੀਸ਼ਨ ਵਧੀਆ ਰਹੀ, ਉੱਥੇ ਪੰਜਾਬ ਦੇ ਵਿੱਚ ਵੀ ਕਾਂਗਰਸ ਪਾਰਟੀ ਨੂੰ 7 ਸੀਟਾਂ ਮਿਲੀਆਂ। ਮੇਰੇ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਤਰਨਤਾਰਨ ਤੋਂ ਅਵਤਾਰ ਸਿੰਘ ਜੀ ਤਨੇਜਾ ਅਤੇ ਰਾਈਸ ਮਿਲ ਐਸੋਸੀਏਸ਼ਨ ਦੇ ਵੀ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ ਭਾਵਨਾਵਾਂ ਕੀ ਨੇ, ਕਿਸ ਤਰੀਕੇ ਨਾਲ ਵੇਖਦੇ ਨੇ ਕਾਂਗਰਸ ਦੀ ਪੂਰੀ ਹੀ ਇਸ ਕਾਰਗੁਜ਼ਾਰੀ ਨੂੰ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ welcome.
Sir, ਕਿਵੇਂ ਵੇਖਦੇ ਹੋ ਜਿਹੜਾ ਹੁਣ ਸਰਕਾਰ ਐਕਸ਼ਨ ਮੂਡ ਦੇ ਵਿੱਚ ਨਜ਼ਰ ਆਈ ਤੇ ਬਿਜਲੀ ਦਰਾਂ ਦੇ ਵਿੱਚ ਵਾਧਾ, ਵਪਾਰੀਆਂ ਤੇ ਕਿਵੇਂ ਦਾ ਅਸਰ ਜਿਹੜਾ ਪੈ ਸਕਦਾ ਹੈ?
ਦੇਖੋ ਜੀ, ਪਹਿਲੋਂ ਤੇ ਕਾਂਗਰਸ ਪਾਰਟੀ ਦੀ ਬਹੁਤ ਵਧੀਆ ਕਾਰਗੁਜ਼ਾਰੀ ਪੰਜਾਬ 'ਚ ਰਹੀ ਆ। 13 ਚੋਂ 7 ਸੀਟਾਂ ਉਹਨਾਂ ਨੇ ਬਹੁਤ ਵੱਡੇ ਮਾਰਜਨ ਨਾਲ ਜਿੱਤੀਆਂ ਵਾ। ਉਹਨਾਂ ਤੇ ਮੇਰੀ ਕਾਂਗਰਸ ਪਾਰਟੀ ਵੱਲੋਂ ਜਿਹੜੀ ਆ ਉਹ ਤੁਹਾਨੂੰ ਸਾਰਿਆਂ ਨੂੰ ਹੀ ਵਧਾਈ ਦਿੰਦੇ ਆ। ਤੇ ਕਾਂਗਰਸ ਪਾਰਟੀ ਇਸ ਵੇਲੇ ਜਿਹੜੀ ਆ ਫੁੱਲ ਮੂਡ ਦੇ ਵਿੱਚ ਆ ਕਿ ਅਸੀਂ 2027 ਦੀਆਂ ਆਉਣ ਵਾਲੀਆਂ ਜਿਹੜੀਆਂ ਅਸੈਂਬਲੀ ਚੋਣਾਂ, ਉਹਨਾਂ 'ਚ ਆਪਣੀ ਸਰਕਾਰ ਬਣਾਉਣੀ ਹੈ। ਔਰ ਅੱਜ ਤੋਂ ਇਸ ਇਲੈਕਸ਼ਨ ਤੋਂ ਇਹ ਲੱਗਦਾ ਵੀ ਜਿਹੜੇ ਪੰਜਾਬ ਦੇ ਲੋਕ ਆ ਉਹ ਕਾਂਗਰਸ ਪਾਰਟੀ ਨੂੰ ਚਾਹੁੰਦੇ ਆ ਤੇ ਉਹ ਤਤਪਰ ਨੇ ਕਿ ਅਸੀਂ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਬਣਾਈਏ।
ਪ੍ਰਧਾਨ ਜੀ, ਇਹ ਵੀ ਫਿਰ ਜ਼ਰੂਰ ਦੱਸਿਓ ਕਿ ਕੀ ਲੱਗਦਾ ਸੀਗਾ 2 ਸਾਲਾਂ ਦੇ ਵਿੱਚ ਲੋਕਾਂ ਦਾ ਮੋਹ ਫਿਰ ਜਿਹੜਾ ਹੈ ਸੱਤਾ ਧਿਰ ਤੋਂ ਭੰਗ ਕਿਉਂ ਹੋਇਆ ਤੇ ਕਾਂਗਰਸ ਨੇ ਨਵੀਂ ਕੀ ਜਿਹੜੀ ਹੈ ਗਰੰਟੀ ਅਤੇ ਨਵੀਆਂ ਕਿਹੜੀਆਂ ਉਪਲਬਧੀਆਂ ਆਪਣੀਆਂ ਜਿਹੜੀਆਂ ਲੋਕਾਂ ਤੱਕ ਖੜੀਆਂ, ਕਿਵੇਂ ਵੇਖਦੇ ਹੋ ਜੀ?
ਵੇਖੋ, ਜਦੋਂ ਇਲੈਕਸ਼ਨ ਜਿੱਤਣੀ ਹੁੰਦੀ ਹੈ ਨਾ ਜੀ, ਸਾਰੀਆਂ ਹੀ ਪਾਰਟੀਆਂ ਜਿਹੜੀਆਂ ਲੋੜ ਤੋਂ ਵੱਧ ਲੋਕਾਂ ਦੇ ਨਾਲ ਵਾਅਦੇ ਕਰਦੀਆਂ, ਉਹਨਾਂ ਵਿੱਚੋਂ ਆਮ ਆਦਮੀ ਪਾਰਟੀ ਨੇ ਹੀ ਵੀ ਇਸੇ ਤਰ੍ਹਾਂ ਕੀਤਾ ਵੀ ਅਸੀਂ ਜਿਹੜੇ ਆ ਉਹ ਬੀਬੀਆਂ ਨੂੰ 1-1 ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪਾ ਦਿਆਂਗੇ। ਹੋਰ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਿਹੜੇ ਕਿ ਬਿਨਾਂ ਫਾਈਨਾਂਸ ਤੋਂ ਜਿਹੜੇ ਪੂਰੇ ਕਰਨੇ ਏਡੇ ਸੌਖੇ ਨਹੀਂ ਹੁੰਦੇ। ਉਹਦੇ ਕਰਕੇ ਹੀ ਲੋਕਾਂ ਦਾ ਜਿਹੜਾ ਉੱਥੋਂ ਇਹਨਾਂ ਦਾ ਮੋਹ ਭੰਗ ਹੋਇਆ। ਸਭ ਤੋਂ ਵੱਡੀ ਗੱਲ ਇਸ ਵੇਲੇ ਲਾਅ ਐਂਡ ਆਰਡਰ ਦੀ ਹੈ ਜਿਹੜੀ ਆਪਣੇ ਏਰੀਏ ਦੇ ਵਿੱਚ ਆ ਜਾਂ ਸਾਰੇ ਪੰਜਾਬ 'ਚ ਆ। ਜਿੱਦਾਂ ਦਾ ਇੱਥੇ ਮਸਲਾ ਇਸ ਵੇਲੇ ਚੱਲ ਰਿਹਾ ਸਾਰੇ ਹੀ, ਕੋਈ ਸੜਕ ਤੇ ਨਹੀਂ ਜਾ ਸਕਦਾ, ਕੋਈ ਬੀਬੀਆਂ ਆਪਣੇ ਆਪ ਇਕੱਲੇ ਨਹੀਂ ਹੋ ਸਕਦੀਆਂ, ਲੁੱਟ ਖੋਹ ਦੀਆਂ ਬਹੁਤ ਵਾਰਦਾਤਾਂ ਵਾ। ਇਸ ਕਰਕੇ ਜਿਹੜਾ ਮਾਹੌਲ ਜਿਹੜਾ ਉਹ ਇਹ ਆਮ ਆਦਮੀ ਪਾਰਟੀ ਦੇ ਖਿਲਾਫ ਗਿਆ ਜੀ।
ਕੀ ਲੱਗਦਾ 3 ਸਾਲ ਉਹ ਕਹਿੰਦੇ ਨੇ ਸਾਡੇ ਕੋਲ ਨੇ ਤੇ 3 ਸਾਲਾਂ ਦੇ ਵਿੱਚ ਅਸੀਂ ਜਿਹੜੇ ਜਿੱਥੇ ਕਮੀ ਪੇਸ਼ੀ ਰਹਿ ਗਈ, ਲੋਕਾਂ ਦਾ ਫਤਵਾ ਸਿਰ ਮੱਥੇ, ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਲੱਗਦਾ ਹੈ ਕਿ ਜਿੰਨੇ ਵਾਅਦੇ ਕੀਤੇ ਆ, ਜਿੰਨੇ ਸੁਪਨੇ ਵਿਖਾਏ, ਉਹ ਪੂਰੇ ਕਰ ਸਕਣਗੇ ਲੋਕਾਂ ਦੇ? ਕਿਵੇਂ ਵੇਖਦੇ ਹੋ?
ਦੇਖੋ, ਸਰਕਾਰ ਦਾ ਕੰਮ ਹੈ ਜੀ, ਉਹ 3 ਸਾਲ 'ਚ ਲੋਕਾਂ ਨਾਲ ਵਾਅਦੇ ਕੀਤੇ ਪੂਰੇ ਕਰੇ। ਬਾਕੀ ਸਾਡੀ ਕਾਂਗਰਸ ਪਾਰਟੀ ਵੱਲੋਂ ਫੁੱਲ ਯਤਨ ਆ ਕਿ ਉਹ ਲੋਕਾਂ ਦੇ ਵਿੱਚ ਅੱਜ ਤੋਂ ਹੀ ਵਿਚਰਨਾ ਸ਼ੁਰੂ ਕਰ ਦੂਗੀ, ਗਰਾਊਂਡ ਲੈਵਲ ਤੱਕ ਜਾਣਾ ਸ਼ੁਰੂ ਕਰ। ਪਾਰਟੀ ਸਾਡੀ ਦੀ ਪਾਲਿਸੀ ਆ ਵੀ ਜਿਹੜੇ ਟੋਟਲ ਵਰਕਰ ਆ ਉਹ ਅੱਜ ਤੋਂ ਹੀ ਫੀਲਡ ਵਿੱਚ ਕੰਮ ਕਰਨਾ ਸ਼ੁਰੂ ਕਰ ਦੇਣ ਤੇ ਔਰ ਬਹੁਤ ਵੱਡੀ ਉਮੀਦ ਆ ਵੀ 2027 'ਚ ਕਾਂਗਰਸ ਦੀ ਸਰਕਾਰ ਬਣੂਗੀ ਜੀ।
ਤਨੇਜਾ ਸਾਹਿਬ, ਜਿਹੜਾ ਬਿਜਲੀ ਦਰਾਂ ਦੇ ਵਿੱਚ ਵਾਧਾ ਹੋਇਆ, ਕਿੰਨਾ ਕੁ ਅਸਰ ਜਿਹੜਾ ਆਮ ਵਿਅਕਤੀ ਦੇ ਨਾਲ ਨਾਲ ਜੇ ਇੰਡਸਟਰੀਅਲ ਏਰੀਆ ਦੀ ਗੱਲ ਕੀਤੀ ਜਾਵੇ, ਜੇਕਰ ਗੱਲ ਇੰਡਸਟਰੀਆਂ ਦੀ ਕੀਤੀ ਜਾਵੇ, ਤੁਸੀਂ ਵੀ ਪ੍ਰਧਾਨ ਜੇ ਐਸੋਸੀਏਸ਼ਨ ਦੇ, ਕਿਵੇਂ ਵੇਖਦੇ, ਕਿੰਨਾ ਕੁ ਅਸਰ ਪੈਣ ਵਾਲਾ ਹੈ? ਇਹ ਸਰਕਾਰ 7 ਸੀਟਾਂ ਕਾਂਗਰਸ ਦੀਆਂ ਆਈਆਂ ਤੇ 3 ਜਿਹੜੀਆਂ ਨੇ ਉਹ ਸੱਤਾ ਧਿਰ ਦੀਆਂ ਆਈਆਂ, ਉਸ ਤੋਂ ਬਾਅਦ ਹੀ ਫੈਸਲਾ ਲਿਆ ਗਿਆ, ਕਿਵੇਂ ਵੇਖਦੇ ਜੀ?
ਵੇਖੋ, ਇਸ ਵੇਲੇ ਇਹ ਆ ਵੀ ਕਾਂਗਰਸ ਪਾਰਟੀ ਦੀ ਕਾਰਗੁਜ਼ਾਰੀ ਬਹੁਤ ਬਿਹਤਰ ਆ। ਰਾਜਾ ਵੜਿੰਗ ਜੀ ਨੇ ਬਹੁਤ ਵੱਡੀ ਬਿੱਟੂ ਜੀ ਨੂੰ ਮਾਤ ਦਿੱਤੀ ਆ, ਉਹ ਵੀ ਤਤਪਰ ਨੇ। ਹੁਣ ਜਿਵੇਂ ਉੱਥੇ ਜਲੰਧਰ ਦੀ ਇੱਕ ਇਲੈਕਸ਼ਨ ਜਿਮਨੀ ਚੋਣ ਆ ਰਹੀ ਆ, ਉਹਦੇ 'ਚ ਪਾਰਟੀ ਜਿਹੜੀ ਪੂਰੀ ਤਿਆਰ ਬਰ ਤਿਆਰ ਆ ਉਹਨੂੰ ਇਲੈਕਸ਼ਨ ਨੂੰ ਜਿੱਤਣ ਵਾਸਤੇ। ਤੇ ਇਹ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਆ, ਉਹ ਜੇ ਕੁਝ ਕਰੂਗੀ ਤੇ ਲੋਕਾਂ 'ਚ ਵਿਚਰ ਜੂਗੀ, ਨਹੀਂ ਤੇ ਲੋਕਾਂ ਨੇ ਜੋ ਉਹਨਾਂ ਨੂੰ ਵਿਖਾਤਾ ਵਾ ਵੀ ਜੋ ਤੁਹਾਡੇ ਪੱਲੇ ਆ, ਉਸ ਹਿਸਾਬ ਨਾਲ ਹੀ ਉਹਨਾਂ ਨੂੰ ਵੋਟਾਂ ਪਈਆਂ ਵਾ। ਤੇ ਇਹ ਪਾਰਟੀ ਦੀ ਹਰ ਚੀਜ਼ ਦੀ ਕਾਰਗੁਜ਼ਾਰੀ ਤੇ ਡਿਪੈਂਡ ਕਰਦਾ ਜੀ।
ਬਿਜਲੀ ਦਰਾਂ ਦੀ ਗੱਲ ਹੋਈ ਹੈ।
ਤੇ ਜਿਹੜੀ ਬਿਜਲੀ ਦਰ ਆ, ਇਹ ਇੱਕ ਹੁਣ ਇਹਨਾਂ ਨੇ ਇਲੈਕਸ਼ਨ ਖਤਮ ਹੁੰਦਿਆਂ ਹੀ ਜਿਹੜਾ ਇੱਕ ਬਹੁਤ ਵੱਡਾ ਝਟਕਾ ਦਿੱਤਾ ਵਾ ਪੰਜਾਬ ਦੇ ਲੋਕਾਂ ਨੂੰ ਬਿਜਲੀ ਦੇ ਦਰਾਂ ਦੇ ਵਿੱਚ ਵਾਧਾ ਕਰਕੇ। ਇੰਡਸਟਰੀ ਜਿਹੜੀ ਆ ਉਹ ਅੱਗੇ ਹੀ ਇੱਧਰ ਸਾਡੇ ਏਰੀਆ 'ਚ ਤੇ ਬਹੁਤ ਮਾੜੀ ਪੋਜੀਸ਼ਨ ਆ, ਬਾਰਡਰ ਏਰੀਆ ਤਰਨਤਾਰਨ ਆ, ਬਾਕੀ ਪੰਜਾਬ 'ਚ ਵੀ, ਤੇ ਇਹਦੇ ਨਾਲ ਜਿਹੜਾ ਬਹੁਤ ਵੱਡਾ ਕਰੋੜਾਂ ਰੁਪਈਆਂ ਦਾ ਬੋਝ ਪੈਣਾ ਵਾ ਪੰਜਾਬ ਸਰਕਾਰ ਨੇ ਜਿਹੜਾ ਪਾਇਆ ਵਾ, ਇਹਦੀ ਅਸੀਂ ਪੁਰਜੋਰ ਨਿਖੇਧੀ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਇੰਡਸਟਰੀ ਵੱਲੋਂ ਵੀ ਇਹਨੂੰ ਜਿਹੜਾ ਵਾਧੇ ਨੂੰ ਵਾਪਸ ਲਿਆ ਜਾਵੇ।
ਕਿਵੇਂ ਵੇਖਦੇ ਹੋ, ਕਾਂਗਰਸ ਪਾਰਟੀ ਦੀਆਂ 7 ਸੀਟਾਂ, 3, 2 ਆਜ਼ਾਦ ਵੀ ਉਮੀਦਵਾਰ ਜਿਹੜੇ ਨੇ ਜਿੱਤੇ ਨੇ, ਤਾਂ ਹੁਣ ਇੱਕ ਕੌਨਫੀਡੈਂਸ ਜਿਹੜਾ ਸੀਗਾ ਆਮ ਆਦਮੀ ਪਾਰਟੀ ਨੂੰ ਕਿ ਸਾਡੇ 92 ਐਮਐਲਏ ਨੇ, ਅਸੀਂ ਤਾਂ ਜਿੱਤੇ ਪਏ ਆ, ਹੁਣ ਇਹੀ ਕੌਨਫੀਡੈਂਸ ਕਿਤੇ ਕਾਂਗਰਸ 27 ਦੇ ਵਿੱਚ ਨਾ ਲੈ ਜਾਵੇ ਕਿ ਸਾਡੇ 7 ਐਮਪੀ ਨੇ, ਹੁਣ ਅਸੀਂ ਤਾਂ ਜਿੱਤੇ ਆ। ਇਹ ਸ਼ਾਇਦ ਵਾਕਈ ਕਿਸੇ ਨੇ ਕਮੈਂਟ ਬਾਕਸ ਦੇ ਵਿੱਚ ਗੱਲ ਕੀਤੀ ਸੀ, ਇਹ ਵਾਕਈ ਬਿਲਕੁਲ ਸਹੀ, ਕਿਵੇਂ ਵੇਖਦੇ ਜੀ?
ਨਹੀਂ, ਇਹੋ ਜਿਹੀ ਗੱਲ ਨਹੀਂ ਜੀ। ਪਾਰਟੀ ਜਿਹੜੀ ਆ ਸਾਡੀ ਬੜੀ ਸੋਚ ਸਮਝ ਕੇ ਚੱਲੂਗੀ। ਤੁਸੀਂ ਵੇਖਿਆ ਇਸ ਵੇਲੇ ਪੰਜਾਬ ਵਿੱਚ ਸੀਟਾਂ ਦੀ ਵੰਡ ਸਮੇਂ ਉਹਨਾਂ ਨੇ ਹਰ ਸੀਟ ਨੂੰ ਬੜੇ ਢੰਗ ਨਾਲ ਲੈ ਕੇ ਉੱਥੇ ਉਮੀਦਵਾਰ ਖੜ੍ਹੇ ਕੀਤੇ ਸੀ। ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਵੀ ਜਿਹੜੇ 7 ਕੈਂਡੀਡੇਟ ਆ ਬੜੀ ਚੰਗੀ ਲੀਡ ਦੇ ਨਾਲ ਜਿੱਤ ਕੇ ਜਿਹੜੇ ਉੱਥੇ ਗਏ ਆ। ਔਰ ਅਸੀਂ ਨਹੀਂ ਸਮਝਦੇ ਵੀ ਓਵਰ ਕੌਨਫੀਡੈਂਸ ਕਦੀ ਵੀ ਕਰਨਾ ਚਾਹੀਦਾ, ਕਿਸੇ ਨੂੰ ਵੀ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ।
ਲਾਅ ਐਂਡ ਆਰਡਰ ਨੂੰ ਲੈ ਕੇ ਕਿਵੇਂ ਵੇਖਦੇ?
ਤੇ ਲਾਅ ਆਰਡਰ ਜਿਹੜਾ ਵਾ ਉਹਦੀ ਪੋਜੀਸ਼ਨ ਜਿਹੜੀ ਆ ਉਹ ਮਾੜੀ ਆ, ਤੇ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਇੱਥੇ ਜਿਹੜਾ ਵਾ ਪੂਰਾ ਧਿਆਨ ਦਿੱਤਾ ਜਾਵੇ। ਪਿੱਛੇ ਜੇ ਅਸੀਂ ਆਪਣੇ ਟੋਟਲ ਜਿਹੜੇ ਇੰਡਸਟਰੀਅਲਿਸਟ ਤਰਨਤਾਰਨ ਦੇ ਲੈ ਕੇ ਐਸਐਸਪੀ ਸਾਹਿਬ ਨੂੰ ਤਰਨਤਾਰਨ ਵੀ ਮਿਲੇ ਸੀ ਵੀ ਜਿਹੜੇ ਇੱਥੇ ਨਿੱਤ ਦਿਨ ਦੀਆਂ ਚੋਰੀਆਂ ਕਾਫੀ ਸ਼ੈਲਰਾਂ ਤੇ ਵੀ ਹੋਈਆਂ, ਇਹਨਾਂ ਨੂੰ ਕਈ ਵਾਰ ਕੋਈ ਉਲਟ ਪੁਲਟ ਫੋਨ ਵੀ ਆਉਂਦੇ ਆ ਜਾਂ ਇਹੋ ਜਿਹੀ ਪੋਜੀਸ਼ਨ ਤੇ ਉਹਨਾਂ ਭਰੋਸਾ ਦਵਾਇਆ ਸੀ ਵੀ ਅਸੀਂ ਯਤਨ ਕਰਾਂਗੇ ਵੀ ਕੋਈ ਇਹੋ ਜਿਹੀ ਪੋਜੀਸ਼ਨ ਨਾ ਆਵੇ।
ਐਮਐਲਏ ਦਫ਼ਤਰ ਦੇ ਵਿੱਚ ਚੋਰੀ ਹੁੰਦੀ ਹੈ, ਕਿਵੇਂ ਵੇਖਦੇ ਹੋ ਜੀ?
ਵੇਖੋ, ਜਿੱਥੇ ਐਮਐਲਏ ਦਾ ਦਫ਼ਤਰ ਹੀ ਸੇਫ ਨਹੀਂ ਆ, ਤੁਸੀਂ ਹੋਰ ਬਾਕੀ ਜਿਹੜੀ ਆਮ ਜਨਤਾ ਉਹਦੇ ਬਾਰੇ ਕੀ ਕਹਿ ਸਕਦੇ ਜੇ? ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਜੇ ਵੀ ਜੇ ਐਮਐਲਏ ਦਾ ਦਫ਼ਤਰ ਦੇ ਵਿੱਚ ਚੋਰੀ ਹੋ ਸਕਦੀ ਆ ਤੇ ਬਾਕੀ ਸ਼ਹਿਰ ਵਾਲੇ ਜਿਹੜੇ ਆ, ਉਹਨਾਂ ਦਾ ਤੇ ਬਹੁਤ ਮੰਦਾ ਹਾਲ ਹੈ ਜੀ।
ਕਾਂਗਰਸ ਪਾਰਟੀ ਵੱਲੋਂ ਜੇ ਗੱਲ ਕੀਤੀ ਜਾਵੇ ਹੁਣ ਇੱਥੇ ਕੀ ਕਹਿਣਾ ਚਾਹੋਗੇ ਕਿ ਪੁਲਿਸ ਨੂੰ ਕਿਵੇਂ ਦੀ ਅਪੀਲ ਕਰਨੀ ਚਾਹੋਗੇ ਕਿ ਕਿਵੇਂ ਦੇ ਪੁਲਿਸ ਵੱਲੋਂ ਉਪਰਾਲੇ ਰਹਿਣੇ ਚਾਹੀਦੇ ਆ ਇਸ ਸਾਰੇ ਜੋ ਕੁਝ ਵੀ ਹੋ ਰਿਹਾ ਉਸ ਨੂੰ ਲੈ ਕੇ?
ਵੇਖੋ, ਇਹ ਸਾਡੇ ਡਿਸਟ੍ਰਿਕਟ ਹੈੱਡ ਨੂੰ, ਪੰਜਾਬ ਪੁਲਿਸ ਨੂੰ ਬੇਨਤੀ ਆ ਕਿ ਵੇਖੋ, ਇਹ ਕਿਤੇ ਕਿਤੇ ਪੀਸੀਆਰ ਨਹੀਂ ਹੈ ਜੀ, ਆਪਣੇ ਏਰੀਆ ਦੇ ਵਿੱਚ ਬਹੁਤ ਘੱਟ ਆ। ਜੇ ਉਹਨਾਂ ਨੂੰ ਮਿਲੇ, ਉਹ ਕਹਿੰਦੇ ਸਾਡੇ ਕੋਲ ਕੋਈ ਬੰਦੇ ਸਟਾਫ ਹੀ ਨਹੀਂ ਹੈਗਾ ਜਿਹੜਾ, ਜਾਂ ਮੋਟਰਸਾਈਕਲ ਇੰਨੇ ਨਹੀਂ ਹੈਗੇ ਵੀ ਜਿਹੜੇ ਅਸੀਂ ਇੰਨੀ ਕਰ ਸਕੀਏ। ਇਹ ਪੰਜਾਬ ਪੁਲਿਸ ਨੂੰ ਚਾਹੀਦਾ ਜੀ, ਪੰਜਾਬ ਸਰਕਾਰ ਨੂੰ ਵੀ ਇਹਨਾਂ ਨੂੰ ਹਰ ਤਰ੍ਹਾਂ ਦੇ ਜੰਤਰ ਮੁਹੱਈਆ ਕਰਾਵੇ ਤਾਂ ਤੇ ਜਿਹੜੀ ਫੋਰਸ ਦੀ ਘਾਟ ਆ ਉਹਨੂੰ ਪੂਰਾ ਕਰੇ, ਤਾਂ ਕਿ ਏਰੀਆ ਦੀ ਜਿਹੜੀ ਆ ਉਹ ਰਖਵਾਲੀ ਹੋ ਸਕੇ, ਲੋਕੀ ਜਿਹੜੇ ਆ ਇਹਨੂੰ ਸ਼ਾਂਤੀ ਨਾਲ ਰਹਿ ਸਕਣ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਓਕੇ, ਧੰਨਵਾਦ, thank you ਜੀ, ਮਿਹਰਬਾਨੀ।
ਸੋ ਇਹ ਸਨ ਸਰਦਾਰ ਅਵਤਾਰ ਸਿੰਘ ਜੀ ਤਨੇਜਾ ਸਾਹਿਬ, ਜਿਨ੍ਹਾਂ ਨੇ ਦੱਸਿਆ ਹੈ ਕਿ ਸੱਤਾ ਧਿਰ ਦੇ ਵੱਲੋਂ ਜਿਹੜਾ ਹੈ ਹੁਣ ਤਿੰਨ ਸੀਟਾਂ ਆਉਣ ਦੇ ਨਾਲ ਹੀ, ਆਉਣ ਸਾਰ ਹੀ ਜਿਹੜਾ ਹੈ ਉਹ ਬਿਜਲੀ ਦਰਾਂ ਦੇ ਵਿੱਚ ਵਾਧਾ ਕਰ ਦੇਣਾ, ਇਹ ਹਾਸੋਹੀਣੀ ਗੱਲ ਵੀ ਹੈ ਤੇ ਬੁਖਲਾਹਟ ਵੀ ਹੈ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹਨਾਂ ਦਾ ਮੰਨਣਾ ਹੈ ਕਿ ਕਾਂਗਰਸ ਪਾਰਟੀ ਦਾ ਹੈ ਅਤੇ ਕਾਂਗਰਸ ਪਾਰਟੀ ਜਿਹੜੀ ਹੈ ਉਹ ਪੱਬਾਂ ਭਾਰ ਹੋ ਚੁੱਕੀ ਹੈ। ਔਰ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਲੋਕ ਜਿਹੜੇ ਨੇ ਹੁਣ ਕੀ ਕਰਦੇ ਨੇ, ਕਿਉਂਕਿ ਜਲੰਧਰ ਦੇ ਵਿੱਚ ਵੀ ਜਿਮਣੀ ਚੋਣ ਹੈ ਅਤੇ ਪੰਜ ਹੋਰ ਜਗ੍ਹਾ ਤੇ ਜਿਹੜੀਆਂ ਜਿਮਣੀ ਚੋਣਾਂ ਪੰਜਾਬ ਦੇ ਵਿੱਚ ਹੋਣੀਆਂ ਨੇ। ਉਸ ਤੋਂ ਬਾਅਦ ਸਰਪੰਚੀ ਕਿਹੜੀ ਪਾਰਟੀ ਆਪਣੀ ਪੰਚਾਇਤ ਬਣਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ, ਇਹ ਤੇ ਵੀ ਰਹੇਗੀ ਨਜ਼ਰ। ਤੁਸੀਂ ਬਣੇ ਰਹੋ ਨਜ਼ਰ ਦੇ ਨਾਲ। ਮੈਂ ਹਾਂ ਦਲਜੀਤ ਸਿੰਘ, ਤਰਨਤਾਰਨ।